ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਨੂ ਦੀ ਸੋਚ ਜਿਹੜੀ ਸੋਚੀ ਸੀ, ਉਹ ਪੂਰੀ ਹੋ ਚੁੱਕੀ ਹੈ। ਸੀਐਮ ਮਾਨ ਨੂੰ ਦੋ ਦਿਨ ਪਹਿਲਾਂ ਜਿਹੜੀ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਸੀ ਕਿ ਅਸੀਂ ਛੱਬੀ ਜਨਵਰੀ ਵਾਲੇ ਦਿਨ ਸੀਐਮ ਮਾਨ ਨੂੰ ਬੰਬ ਦੇ ਨਾਲ ਉਡਾ ਦਿਆਂਗੇ, ਤਾਂ ਉਹਦੀ ਸੋਚ ਪੂਰੀ ਹੋ ਚੁੱਕੀ ਹੈ। ਦਰਅਸਲ ਪੰਜਾਬ ਦੇ ਉਹਨਾਂ ਲੋਕਾਂ ਲਈ, ਮੈਂ ਕਹੂੰਗਾ ਪੂਰੇ ਪੰਜਾਬ ਦੇ ਲੋਕਾਂ ਲਈ, ਚਾਹਣ ਵਾਲਿਆਂ ਲਈ ਤਾਂ ਹੈਗਾ ਹੀ ਹੈ, ਬਹੁਤ ਵੱਡਾ ਝਟਕਾ ਪੂਰੇ ਪੰਜਾਬ ਦੀ ਜਨਤਾ ਦੇ ਲਈ ਹੈ, ਕਿਉਂਕਿ ਪੰਨੂ ਨੇ ਜਿਹੜੀ ਸੋਚ ਸੋਚੀ ਸੀ ਅਮਰੀਕਾ ਦੇ ਵਿੱਚ ਬਹਿ ਕੇ, ਖਾਲਿਸਤਾਨੀ ਪੰਨੂ ਦੀ ਸੋਚ ਪੂਰੀ ਹੋ ਗਈ ਹੈ। ਕਿਵੇਂ ਹੋ ਗਈ ਹੈ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਨੇ ਸਵੇਰੇ ਹੀ ਸਵੇਰ ਚੜ੍ਹਦੇ ਹੀ ਛੱਬੀ ਜਨਵਰੀ ਵਾਲੇ ਦਿਨ, ਯਾਨੀ ਅੱਜ ਗਣਤੰਤਰ ਵਾਲੇ ਦਿਨ ਹੀ ਪੂਰੀ ਦੇਸ਼ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ। ਕਿਉਂ ਫੈਲੀ ਹੈ? ਕਿਉਂਕਿ ਉਹ ਸੋਚ ਸਾਡੇ ਪੰਜਾਬ ਦੇ ਵਿੱਚ ਐਕਟਿਵ ਹੋ ਚੁੱਕੀ ਸੀ। ਪੰਜਾਬ ਦੇ ਅੰਦਰ ਖਾਲਿਸਤਾਨ ਦੇ ਬੰਦੇ, ਯਾਨੀ ਅਸੀਂ ਨਹੀਂ ਚਾਹੁੰਦੇ ਸੀ ਕਿ ਸਾਡੇ ਮੁੱਖ ਮੰਤਰੀ ਤੇ ਇਹੋ ਜਿਹਾ ਕੁਝ ਹੋਵੇ ਤੇ ਜਾਂ ਫਿਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਲਈ ਕੁਝ ਮਾੜੇ ਸ਼ਬਦ ਬੋਲਣਾ ਚਾਹੀਏ, ਪਰ ਜਿਹੜੀ ਪੰਨੂ ਦੀ ਸੋਚ ਹੈ, ਇਹਨੇ ਪਹਿਲਾਂ ਹੀ ਦਰਅਸਲ ਖਾਲਿਸਤਾਨੀ ਰੂਪ ਦੇ ਵਿੱਚ ਇੱਕ ਆਪਣੇ ਜਿਹੜੇ ਬੰਦੇ ਸੀ ਉਹਨਾਂ ਨੂੰ ਐਕਟਿਵ ਕਰਕੇ ਰੱਖਿਆ ਸੀ ਪੰਜਾਬ ਦੇ ਅੰਦਰ, ਕਿ ਇਹਨਾਂ ਨੇ ਇਹ ਵੀ ਗੱਲ ਕਹੀ ਸੀ ਪੰਨੂ ਨੇ ਕਿ ਅਸੀਂ ਤੈਨੂੰ ਝੰਡਾ ਨਹੀਂ ਲਹਿਰਾਉਣ ਦਿਆਂਗੇ, ਅਸੀਂ ਤੁਹਾਨੂੰ ਸੂਰਜ ਨਹੀਂ ਦੇਖਣ ਦੇਵਾਂਗੇ, ਬੰਬ ਨਾ ਉਡਾ ਦਿਆਂਗੇ। ਤਾਂ ਹੁਣ ਜਿਹੜਾ ਖਾਲਿਸਤਾਨੀ ਪੰਨੂ ਆ, ਇਹਦੀ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹੜੀ ਪੂਰੀ ਤਰ੍ਹਾਂ ਪੰਜਾਬ ਨੂੰ ਹਿਲਾ ਦਿੱਤਾ, ਪੂਰੇ ਦੇਸ਼ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਇਸ ਖਬਰ ਨੇ। ਤਾਂ ਹੁਣ ਪੰਨੂ ਨੇ ਜਿਹੜੀ ਗੱਲ ਸੋਚੀ ਹੈ, ਉਹ ਦਰਅਸਲ ਪੂਰੀ ਹੋ ਗਈ ਹੈ। ਮੈਂ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਵੀਡੀਓ ਇਹ ਖੁਦ ਬੋਲੂਗੀ ਕਿ ਪੰਨੂ ਦੀ ਸੋਚ ਪੂਰੀ ਹੋ ਗਈ ਹੈ। ਤਾਂ ਪੰਜਾਬ ਵਾਲੇ, ਮੈਂ ਤੁਹਾਨੂੰ ਇੱਕ ਅਪੀਲ ਕਰਦਾ, ਇਸ ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਜ਼ਰੂਰ ਕਰਨਾ, ਉਹ ਵੀ ਗਰੁੱਪਾਂ ਦੇ ਵਿੱਚ, ਤਾਂ ਕਿ ਗਣਤੰਤਰ ਵਾਲੇ ਦਿਨ ਜਿਹੜੀ ਪੰਜਾਬ ਦੇ ਵਿੱਚ ਮਨਹੂਸ ਖਬਰ ਸੁਣਨ ਨੂੰ ਮਿਲ ਰਹੀ ਹੈ, ਇਹ ਕਿਉਂ ਆਈ ਹੈ, ਕਿਹਨੇ ਕੁਝ ਕਰ ਦਿੱਤਾ ਹੈ, ਪੰਨੂ ਦੇ ਬੰਦੇ ਕਿਵੇਂ ਐਕਟਿਵ ਹੋਏ ਨੇ, ਉਹ ਤੁਹਾਡੇ ਮੈਂ ਸਾਹਮਣੇ ਦਿਖਾਉਣ ਜਾ ਰਿਹਾ। ਪੂਰਾ ਪੰਜਾਬ ਖਤਮ ਹੋਣ ਤੇ ਆ ਰਿਹਾ। ਇਸ ਪੰਨੂ ਦੀ ਸੋਚ ਨੇ ਦਰਅਸਲ ਸਾਡੀ ਜਿਹੜੀ ਨੌਜਵਾਨੀ ਆ ਉਹਨੂੰ ਇਸ ਕਦਰ ਯਾਨੀ ਆਪਣਾ ਯਾਨੀ ਇੱਕ ਫੈਨ ਬਣਾ ਲਿਆ, ਤਾਂ ਕੋਈ ਵੀ ਆਪਣੀ ਜਾਨ ਦੀ ਬਾਜੀ ਲਾਉਣ ਲਈ ਪਿੱਛੇ ਨਹੀਂ ਰਹਿੰਦਾ। ਹੁਣ ਮੈਂ ਤੁਹਾਨੂੰ ਇਹ ਖਬਰ ਸੁਣਾਉਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਸੀਐਮ ਮਾਨ ਲਈ ਔਰ ਪੂਰੇ ਪੰਜਾਬ ਦੇ ਲਈ। ਸੁਣੋ।
ਜਦੋਂ ਤੱਕ ਸਾਡੇ ਲੋਕ ਸਮਝਣਗੇ ਨਹੀਂ, ਅਸੀਂ ਸਮਝਾਈ ਜਾਣੇ। ਗੱਲ ਇੱਕੋ ਹੀ ਆ। ਇਹ ਉਸੇ ਤਰ੍ਹਾਂ ਹੀ ਹੈ ਜਿਵੇਂ ਨਵੇਂ ਜੰਮੇ ਜਵਾਕ ਨੂੰ ਘੜੀ ਕੁ ਪਿੱਛੋਂ ਦੱਸਣਾ ਪੈਂਦਾ ਨਾ ਵੀ ਆਹ ਤੇਰਾ ਪਾਪਾ ਹੀ ਆ, ਤੇਰੀ ਮਾਂ ਹੀ ਆ, ਚਾਚਾ ਹੀ, ਤਾਇਆ ਹੀ। ਉਦੋਂ ਤੱਕ ਦੱਸਣਾ ਪੈਂਦਾ ਜਦੋਂ ਤੱਕ ਉਹਨੂੰ ਆਪਣੇ ਆਪ ਸਮਝ ਨਾ ਆ ਜੇ ਵੀ ਇਹ ਮੇਰਾ ਕੀ ਲੱਗਦਾ। ਇਸੇ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਹੋਕਾ ਦਿੰਦੇ ਰਹਿਣਾ ਕਿ ਸਾਡਾ ਮੁਲਕ ਪੰਜਾਬ ਆ, ਨਾ ਕਿ ਇੰਡੀਆ। ਤੇ ਇਹ ਉਦੋਂ ਤੱਕ ਦਿੰਦੇ ਰਹਿਣਾ ਜਿੱਦਣ ਤੱਕ ਕੱਲੇ ਕੱਲੇ ਪੰਜਾਬੀ ਨੂੰ ਇਹ ਗੱਲ ਸਮਝ ਨਾ ਆ ਗਈ ਕਿ ਸਾਡਾ ਮੁਲਕ ਪੰਜਾਬ ਆ, ਨਾ ਕਿ ਇੰਡੀਆ। ਸੋ ਅੱਜ ਜਿਹੜੀ ਆ ਟੀ-ਸ਼ਰਟ ਵੀ ਪਾਈ ਆ, ਹੋਰ ਨੌਜਵਾਨਾਂ ਵੀ ਪਾਈ ਆ, ਇਹ ਆ ਇਹਨੂੰ ਪੰਜਾਬੀ ਚ ਕਰਕੇ ਲੈ ਜਾਓ, ਜਿਹਨੂੰ ਜਿਹੜੀ ਭਾਸ਼ਾ ਸਮਝ ਆਉਂਦੀ ਭਰਾਵੋ ਉਹਦੇ ਚ ਲੈ ਜਾਓ। ਪਰ ਗੱਲ ਇੱਕ ਜਿਹੜੀ ਆਪਣੇ ਦਿਮਾਗ ਦੇ ਵਿੱਚ ਤੇ ਦਿਲ ਦੇ ਵਿੱਚ ਹੀ ਸਾਫ਼ ਕਰਨ ਵਾਲੀ ਆ, ਉਹ ਇਹ ਆ ਕਿ ਇੰਡੀਆ ਸਾਡਾ ਮੁਲਕ ਨਹੀਂ ਹੈਗਾ। ਇਹ ਮੈਂ ਪਿਛਲੇ ਆਪਣੇ ਐਸੇ ਇਲਾਕੇ ਦੇ ਵਿੱਚ ਤੁਹਾਨੂੰ ਦੱਸ ਰਹੀ ਕਿ
ਹੁਣ ਤੁਸੀਂ ਇਹ ਸਮਝੋ ਪੰਜਾਬ ਦੇ ਅੰਦਰ ਪੰਨੂ ਦੀ ਸੋਚ ਕਿਵੇਂ ਪੂਰੀ ਹੁੰਦੀ ਹੈ। ਦਰਅਸਲ ਮੈਂ ਤੁਹਾਨੂੰ ਇਹ ਤਸਵੀਰ ਦਿਖਾਉਣ ਜਾ ਰਿਹਾ। ਇਹ ਪੰਜਾਬ ਦੇ ਨੌਜਵਾਨ ਨੇ, ਸਿੱਖ ਨੌਜਵਾਨ ਨੇ, ਹੱਟੇ ਕੱਟੇ ਨੌਜਵਾਨ ਨੇ। ਬੁੱਧੀ ਕਿੱਧਰ ਨੂੰ ਗਈ ਹੈ ਤੁਸੀਂ ਆਪ ਦੇਖ ਲਓ। ਇਹ ਕਹਿੰਦਾ ਹੈ ਕਿ ਸਾਡਾ ਮੁਲਕ ਪੰਜਾਬ ਹੈ, ਇੰਡੀਆ ਨਹੀਂ। ਤਾਂ ਮੇਰੇ ਹੁਣ ਬਹੁਤ ਕੜੇ ਸਵਾਲ ਹੋਣਗੇ ਜਿਹੜੇ ਕਿ ਸੁਣ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੀ ਪੰਜਾਬ ਦੀ ਆਵਾਮ ਨੂੰ, ਸਾਡੇ ਪੰਜਾਬ ਵਾਲੇ ਲੋਕਾਂ ਨੂੰ, ਪੂਰੀ ਸਿੱਖ ਕੌਮ ਨੂੰ। ਦਰਅਸਲ ਅਸੀਂ ਸਿੱਖ ਕੌਮ ਦੀ ਬਹੁਤ ਸਾਰੀ ਯਾਨੀ ਇੱਕ ਹੱਕ ਦੇ ਵਿੱਚ ਖੜੇ ਹਾਂ। ਬਹੁਤ ਸਾਰੇ ਪ੍ਰਚਾਰ ਵੀ ਮੈਂ ਅਕਸਰ ਕਰਦਾ ਰਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਹੋਰ ਬੰਦੀ ਸਿੰਘਾਂ ਨੂੰ ਲੈ ਕੇ ਬਹੁਤ ਸਾਰੇ, ਪਰ ਇਹ ਸੋਚ ਦੇ ਨਾਲ ਅਸੀਂ ਨਹੀਂ ਖੜਾਂਗੇ, ਕਿਉਂਕਿ ਜਿਹੜੀ ਸਾਡੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਲੀਡਰਾਂ ਲਈ ਜਾਂ ਕਿਸੇ ਲਈ ਵੀ ਖਤਰਾ ਹੋਵੇ। ਕਿਉਂ ਖਾਲਿਸਤਾਨੀ ਲੋਕਾਂ ਦੇ ਇਹ ਕਹਿ ਰਹੇ ਨੇ ਅਸੀਂ ਖਾਲਿਸਤਾਨੀ ਆ, ਪੰਨੂ ਦੇ ਲੋਕ ਦਰਅਸਲ ਇਹ ਇਹ ਕਹਿੰਦੇ ਪੰਜਾਬ ਸਾਡਾ ਮੁਲਕ ਹੈ, ਇੰਡੀਆ ਸਾਡਾ ਮੁਲਕ ਨਹੀਂ ਹੈਗਾ। ਹੁਣ ਤੁਸੀਂ ਇਹ ਦੱਸੋ, ਪੰਜਾਬ ਦੀ ਧਰਤੀ ਤੋਂ ਉੱਠ ਕੇ ਸ਼ਹੀਦ ਆਜਮ ਭਗਤ ਸਿੰਘ ਜੀ ਪੂਰੇ ਦੇਸ਼ ਨੂੰ ਆਜ਼ਾਦ ਕਰਵਾ ਕੇ ਗਏ ਨੇ, ਕਿ ਉਹ ਇਕੱਲੇ ਪੰਜਾਬ ਦੇ ਉੱਤੇ ਟੈਗ ਲਾ ਕੇ ਗਏ ਨੇ ਕਿ ਸਾਡਾ ਪੰਜਾਬ ਆ ਜਿਹੜਾ ਉਹੀ ਮੁਲਕ ਹੈ ਤੇ ਇੰਡੀਆ ਨਹੀਂ? ਅੱਜ ਸਾਡੇ ਪੂਰੇ ਦੇਸ਼ ਦੇ ਵਿੱਚ ਬੱਚੇ ਬੱਚੇ ਦੇ ਹੱਥ ਦੇ ਵਿੱਚ ਤਿਰੰਗਾ ਲਹਿਰਾਇਆ ਜਾਂਦਾ, ਤਿਰੰਗਾ ਫੜਿਆ ਜਾਂਦਾ, ਬੜੇ ਮਾਣ ਦੇ ਨਾਲ ਉਹਦਾ ਸਨਮਾਨ ਕੀਤਾ ਜਾਂਦਾ। ਤਾਂ ਹੁਣ ਇੱਕ ਪਾਸੇ ਇਹ ਲੋਕ ਨੇ ਜਿਹੜੇ ਖਾਲਿਸਤਾਨੀ ਰੂਪ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਸਾਡਾ ਮੁਲਕ ਪੰਜਾਬ ਹੈ। ਕਿਹੜੇ ਪਾਸੇ ਮੁਲਕ ਪੰਜਾਬ ਹੈ? ਕਿਹੜਾ ਮੁਲਕ ਹੈ ਪੰਜਾਬ ਬਈ? ਉਹ ਸਾਡੇ ਇਹਨਾਂ ਗੱਲਾਂ ਨੇ ਤਾਂ ਸਾਡਾ ਅੱਧਾ ਪੰਜਾਬ ਪਾਕਿਸਤਾਨ ਦੇ ਵਿੱਚ ਪਿਆ। ਇਸੇ ਹੀ ਬਟਵਾਰਿਆਂ ਦੀ ਵਜ੍ਹਾ ਦੇ ਨਾਲ, ਇਸੇ ਹੀ ਸੋਚਾਂ ਦੇ ਨਾਲ ਲਹਿੰਦਾ ਪੰਜਾਬ ਕਿੱਥੇ ਹੈ? ਪਾਕਿਸਤਾਨ ਦੇ ਵਿੱਚ। ਜਿਹੜੇ ਖਾਲਿਸਤਾਨੀ ਸੋਚ ਦੇ ਲੋਕ ਨੇ, ਉਹ ਜੇਕਰ ਸਾਡੇ ਸਮਾਜ ਲਈ ਗੱਲ ਕਰਨ ਤਾਂ ਅਸੀਂ ਮੰਨ ਲਈਏ। ਉਹ ਕਿਤੇ ਤਾਂ ਕਹਿੰਦੇ ਨੇ ਅਸੀਂ ਮੁੱਖ ਮੰਤਰੀ ਨੂੰ ਉਡਾ ਦਿਆਂਗੇ। ਕੀ ਗੱਲ ਬਈ, ਸਾਡੀ ਮਾਨਵਤਾ ਦੇ ਲਈ ਕੋਈ ਦੁਸ਼ਮਣੀ ਨਹੀਂ ਹੈ, ਪਰ ਜੇਕਰ ਹੈ ਤਾਂ ਗੱਲ ਤਰਕ ਦੇ ਨਾਲ ਧਰੀ ਜਾ ਸਕਦੀ ਹੈ। ਉਹ ਚਾਹੇ ਮੁੱਖ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਸਾਹਮਣੇ ਜੋ ਵੀ ਹੈ ਤਰਕ ਦੇ ਨਾਲ ਗੱਲ ਕਰੋ ਤੇ ਨਾ ਕਿ ਇਨਸਾਨੀਅਤ ਦੇ ਖਿਲਾਫ ਜਾਓ। ਤੁਸੀਂ ਕਦੇ ਕਹਿੰਦੇ ਅਸੀਂ ਬੰਬ ਦੇ ਨਾਲ ਉਡਾ ਉਡਾ ਦਿਆਂਗੇ, ਬੰਬ ਨਾਲ ਉਡਾ ਦਿਆਂਗੇ, ਕਦੇ ਕਹਿੰਦੇ ਸਾਡਾ ਮੁਲਕ ਪੰਜਾਬ ਹੀ ਹੈ, ਇੰਡੀਆ ਨਹੀਂ ਹੈਗਾ। ਤੁਸੀਂ ਆਪ ਦੱਸੋ ਵੀ ਭਗਤ ਸਿੰਘ ਗਲਤ ਸੀ? ਗਲਤ ਸੀ ਭਗਤ ਸਿੰਘ ਕਿ ਜਿਨ੍ਹਾਂ ਨੇ ਪੂਰੇ ਮੁਲਕ ਨੂੰ ਆਜ਼ਾਦ ਕਰਵਾਇਆ, ਆਜ਼ਾਦੀ ਦਵਾਈ, ਅੰਗਰੇਜ਼ਾਂ ਤੋਂ ਤੁਹਾਡਾ ਖਹਿੜਾ ਛਡਾਇਆ। ਮੈਂ ਕਹਿੰਦਾ ਜੇਕਰ ਉਹ ਆਜ਼ਾਦ ਨਾ ਕਰਵਾਉਂਦੇ ਤੇ ਅੱਜ ਤੁਸੀਂ ਗੁਲਾਮ ਹੁੰਦੇ ਤੇ ਤੁਹਾਡੇ ਛਾਂਟੇ ਪੈਂਦੇ। ਇਹ ਕਿਹੜੀ ਸੋਚ ਹੈ ਜਿਹੜਾ ਬੰਦਾ ਕਹਿੰਦਾ ਕਿ ਮੈਂ ਖਾਲਿਸਤਾਨੀ ਹੈ? ਬਾਈ ਦੇਖੋ, ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਮੈਂ ਬੜਾ ਹੱਕ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵੀ ਬੋਲਿਆ, ਬੰਦੀ ਸਿੰਘਾਂ ਦੇ ਵੀ ਬੋਲਦੇ ਆ। ਕਿਉਂ ਬੋਲਦੇ ਆ? ਉਹਨਾਂ ਨੂੰ ਅਸੀਂ ਇੱਕ ਆਪਣੀ ਸਿੱਖ ਕੌਮ ਦਾ ਹਿੱਸਾ, ਸਿੱਖ ਕੌਮ ਦੇ ਉਹ ਸੂਰਵੀਰ ਯੋਧੇ ਮੰਨਦੇ ਆ, ਜਿਹੜੇ ਕਿ ਸਾਡੀ ਕੌਮ ਦੇ ਪ੍ਰਤੀ ਸਾਡੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਉਹਨਾਂ ਦੀ ਮੁਹਿੰਮ ਸੀ, ਉਹਨਾਂ ਨੂੰ ਨਸ਼ਿਆਂ ਤੋਂ ਛੁਡਾਉਂਦੇ ਨੇ। ਪਰ ਇਹ ਸੋਚ ਨਹੀਂ ਨਾ ਹੋ ਸਕਦੀ ਕਿ ਅਸੀਂ ਖਾਲਿਸਤਾਨੀ ਹੈ, ਅਸੀਂ ਬੰਬ ਨਾਲ ਮੁੱਖ ਮੰਤਰੀ ਨੂੰ ਉਡਾ ਦਿਆਂਗੇ। ਗਣਤੰਤਰ ਦੇ ਦਿਵਸ ਦੇ ਮੌਕੇ ਤੇ ਤੁਸੀਂ ਐਸਾ ਯਾਨੀ ਇੱਕ ਦਹਿਸ਼ਤਗਰਦ ਬਣੇ ਹੋ ਕਿ ਜਿਹੜੀ ਪੂਰੀ ਪੰਜਾਬੀਅਤ ਨੂੰ ਸ਼ਰਮਸ਼ਾਰ ਹੋਣਾ ਪੈ ਰਿਹਾ। ਪੰਜਾਬ ਵਾਲੇ, ਇੱਕ ਗੱਲ ਤਾਂ ਮੇਰਾ ਵੀਰ ਗੌਰ ਦੇ ਨਾਲ ਸੁਣ ਲਿਓ, ਸਿੱਖ ਰੂਪ ਅੱਡ ਹੈ ਤੇ ਖਾਲਿਸਤਾਨੀ ਜਿਹਨੂੰ ਕਿਹਾ ਜਾਂਦਾ, ਉਹ ਖਾਲਿਸਤਾਨੀ ਚਲੋ ਮੈਨੂੰ ਪਤਾ ਵੀ ਜਿਵੇਂ ਪਿਓਰ ਖਾਲਸੇ ਨੂੰ ਕਿਹਾ ਜਾਂਦਾ, ਪਰ ਇਹ ਜਿਹੜੀ ਸੋਚ ਹੈ ਇਹ ਪਿਓਰ ਖਾਲਸੇ ਦੀ ਨਹੀਂ ਹੋ ਸਕਦੀ। ਇਹ ਤਾਂ ਫਿਰ ਵਖਰੇਵੇਂ ਕਰਦੀ ਹੈ ਕਿ ਸਾਡਾ ਪੰਜਾਬ ਹੀ ਮੁਲਕ ਹੈ ਤੇ ਸਾਡਾ ਤਾਂ ਭਾਈ ਇੰਡੀਆ ਮੁਲਕ ਨਹੀਂ ਹੈਗਾ। ਤਾਂ ਹੁਣ ਤੁਸੀਂ ਆਪ ਦੱਸੋ, ਸਾਡੇ ਜਿਹੜੇ ਲੋਕ ਨੇ ਉਹ ਡਿਬਰੂਗੜ੍ਹ ਦੇ ਵਿੱਚ ਕੁਝ ਸਿੰਘ ਬੰਦ ਨੇ, ਉਹਨਾਂ ਨੇ ਵੀ ਮੰਨਿਆ ਕਿ ਅਸੀਂ ਸੰਵਿਧਾਨਿਕ ਤੌਰ ਤੇ ਅਸੀਂ ਹੱਕ ਲੈਣਾ ਚਾਹੁੰਦੇ ਹਾਂ। ਅਸੀਂ ਪਾਰਲੀਮੈਂਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਆਪਦੀ ਗੱਲ ਧਰਨੀ ਚਾਹੁੰਦਾ, ਤਾਂ ਸੰਵਿਧਾਨਿਕ ਤੌਰ ਤੇ ਕਿਹਾ ਨਾ ਉਹਨਾਂ ਨੇ। ਤੇ ਜੇਕਰ ਉਹ ਹੀ ਅੱਜ ਇਹ ਗੱਲ ਕਹਿਣ ਕਿ ਭਾਈ ਸਾਡਾ ਮੁਲਕ ਪੰਜਾਬ ਹੈ, ਫਿਰ ਉਹ ਕਿੱਧਰ ਜਾਊਗੀ ਗੱਲ? ਤੁਸੀਂ ਆਪ ਸਮਝੋ। ਇਹ ਗੱਲਾਂ ਮੇਰਾ ਵੀਰ ਪਾੜਨ ਵਾਲੀਆਂ ਨਾ ਹੋਣ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਜਿਹੜਾ ਪੰਨੂ ਆ ਉਹਦੀ ਸੋਚ ਪੂਰੀ ਹੋ ਰਹੀ ਹੈ, ਸਾਡੇ ਲੋਕ ਉਹਦੇ ਪਿੱਛੇ ਲੱਗ ਰਹੇ ਨੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਉਲਟੀਆਂ ਫੁਲਟੀਆਂ ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੱਡੇ ਨੁਕਸਾਨ ਹੋ ਸਕਦੇ ਨੇ, ਉਹ ਚਾਹੇ ਲੀਡਰਾਂ ਦੇ ਹੋਣ ਚਾਹੇ ਸਾਡੀ ਜਨਤਾ ਦੇ ਹੋਣ, ਕਿਉਂਕਿ ਜਨਤਾ ਨੂੰ ਵੀ ਅਕਸਰ ਟਾਰਗੇਟ ਕੀਤਾ ਜਾ ਰਿਹਾ, ਜੰਮਦੇ ਬੱਚਿਆਂ ਤੱਕ ਉਹਨਾਂ ਦੇ ਫੂਕ ਭਰੀ ਜਾ ਰਹੀ ਹੈ ਕਿ ਅਸੀਂ ਤਾਂ ਖਾਲਿਸਤਾਨੀ ਆ, ਸਾਡਾ ਮੁਲਕ ਪੰਜਾਬ ਹੈ। ਦਰਅਸਲ ਇਹੋ ਜਿਹੀਆਂ ਗੱਲਾਂ ਦੇ ਵਿੱਚ ਤੁਸੀਂ ਨਹੀਂ ਆਉਣਾ। ਮੈਂ ਵੀ ਕਹੂੰਗਾ ਕਿ ਇੱਕ ਇਨਸਾਨੀਅਤ ਸਭ ਤੋਂ ਵੱਡੀ, ਇੱਕ ਮੈਂ ਕਹੂੰ ਇੱਕ ਸਭ ਤੋਂ ਵੱਡੀ ਇਨਸਾਨੀਅਤ ਹੈ ਸਾਡੇ ਲੋਕਾਂ ਦੇ ਲਈ, ਉਹੀ ਧਰਮ ਹੈ। ਤਾਂ ਫਿਰ ਉਸ ਤੋਂ ਬਾਅਦ ਜਾਤ ਪਾਤ ਆਉਂਦੀ ਹੈ। ਤਾਂ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਕਿ ਜਾਤ ਪਾਤ ਦੇ ਵਿੱਚ ਵਖਰੇਵੇਂ ਨਹੀਂ ਹੋਣੇ ਚਾਹੀਦੇ। ਸੋ ਇਸ ਕਰਕੇ ਮੇਰੀ ਅਪੀਲ ਹੈ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਵੀਡੀਓ ਹਰ ਇੱਕ ਇੱਕ ਨੌਜਵਾਨ ਪੰਜਾਬੀ ਤੱਕ ਇਹ ਵੀਡੀਓ ਪਹੁੰਚੇ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।